ਤਦ ਸਟੂਡੈਂਟ ਜਦੋਂ ਸੀ ਉਦੋਂ ਖਾਈਦੇ ਸੀ, ਉਦੋਂ ਬਾਅਦ ਘੱਟ ਗਏ। ਹੁਣ ਵੀ ਕਦੇ ਕਦੇ ਫਿਰ ਆ ਜਾਈਦਾ ਗੁਲਾਬ ਜਾਮੁਨ, ਸਮੋਸੇ ਵਗੈਰਾ ਲੈਣ।
ਫਰੈਸ਼ਨੈਸ, ਟੇਸਟ ਹੈ, ਚਟਨੀ ਦਾ ਸਵਾਦ ਹੈ, ਬਾਕੀ ਰੈਗੂਲਰ ਕਸਟਮਰ ਹੀ ਇਹਨਾਂ ਦੇ ਅਸੀਂ।
ਸਮੋਸੇ ਵਧੀਆ ਭਾਈ। ਅਸੀਂ ਚੱਲੇ ਤਾਂ ਕਿਤੇ ਹੋਰ ਸੀ ਖਾਣ, ਇਹ ਕਹਿੰਦਾ ਉੱਥੇ ਜਾਣਾ ਕਾਲਜ ਰੋਡ ਤੇ ਖਾਣ।
ਚਾਰ ਪੰਜ ਸਾਲ ਹੋ ਗਏ ਸਾਨੂੰ ਇੱਥੇ ਖਾਂਦੇ, ਜਦੋਂ ਅਸੀਂ ਲੰਘ ਕੇ ਜਾਂਦੇ ਹਾਂ ਨਾ, ਸਾਨੂੰ ਸਪੈਸ਼ਲ ਖਾਣਾ ਹੀ ਪੈਂਦਾ ਇੱਥੇ ਖੜ੍ਹ ਕੇ।
ਇਹ ਵੀ ਪੱਕਾ ਭਾਜੀ, ਸਮੋਸਾ ਖਾਣ ਨਾਲ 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 ਹੀ ਗੁਲਾਬ ਜਾਮੁਨ ਵੀ ਪੱਕਾ ਹੀ ਖਾਣਾ ਹੁੰਦਾ।
ਲੋਕੀ ਖੁਦ ਸਿਆਣੇ ਆ ਜੀ, ਵਧੀਆ ਚੀਜ਼ ਕਿੱਥੇ ਮਿਲਦੀ ਹੈ ਉੱਥੇ ਹੀ ਜਾਣਗੇ। ਪੈਸੇ ਨਹੀਂ ਦੇਖਦੇ, ਚੀਜ਼ ਦੇਖਦੇ ਆ ਲੋਕ।
ਵੀ ਜਦੋਂ ਮੇਰਾ ਮੈਂ ਗਵਰਨਮੈਂਟ ਮਾਡਲ ਸਕੂਲ 'ਚ ਪੜ੍ਹਦਾ ਸੀਗਾ, ਮੇਰਾ ਬਰਥਡੇ ਸੀ, ਉਦੋਂ ਵੀ ਸਮੋਸੇ ਇੱਥੋਂ ਹੀ ਆਉਂਦੇ ਸੀ, ਹਮੇਸ਼ਾ ਇੱਥੋਂ ਹੀ ਆਉਂਦੇ ਰਹੇ ਆ। ਤੇ ਹੁਣ ਵੀ ਅਸੀਂ ਜੇ ਸਾਡੇ ਘਰ 'ਚ ਕੋਈ ਫੰਕਸ਼ਨ ਹੁੰਦਾ ਤੇ ਅਸੀਂ ਇਹਨਾਂ ਦੇ ਸਮੋਸੇ ਆਰਡਰ ਕਰਦੇ ਹਾਂ।
ਇਹਨਾਂ ਦੇ ਟੇਸਟ ਦੀ ਨਾ, ਇਹਨਾਂ ਦੀ ਜੋ ਕੁਆਲਿਟੀ ਆ, ਉਹ ਕਿਤੇ ਮਿਲ ਹੀ ਨਹੀਂ ਰਹੀ ਸਾਨੂੰ।
ਖਾਸੀਅਤ ਸਾਡੀ ਇਹੀ ਹੈ, ਜੇ ਅਸੀਂ ਦੋ ਸੌ ਦਾ ਬਣਾਉਂਦੇ ਹਾਂ, ਜੇ ਇਹ ਵੀ ਮਾੜੇ ਬਣਾਵਾਂਗੇ ਤਾਂ ਸਾਡੇ ਕੋਲ ਕੌਣ ਆਉਣਗੇ?
ਸਮੋਸਾ ਖਾਣ ਵਾਲਿਆਂ ਵਾਸਤੇ ਇੱਕ ਬਹੁਤ ਹੀ ਖੁਸ਼ਖਬਰੀ ਵਾਲੀ ਗੱਲ ਹੈ। ਅਗਰ ਤੁਸੀਂ ਵੀ ਸਮੋਸੇ ਖਾਣ ਦੇ ਸ਼ੌਕੀਨ ਆ ਤਾਂ ਲੁਧਿਆਣੇ ਦੇ ਵਿੱਚ ਇੱਕ ਇਹੋ ਜਿਹੀ ਸ਼ਾਪ ਹੈ ਜਿੱਥੇ ਦੇ ਸਮੋਸੇ ਇੰਨੇ ਕੁ ਜ਼ਿਆਦਾ ਮਸ਼ਹੂਰ ਨੇ, ਅਗਰ ਲੋਕੀ ਇੰਡੀਆ ਤੋਂ ਬਾਹਰ ਵੀ ਚਲੇ ਜਾਂਦੇ ਨੇ ਤੇ ਇੱਥੇ ਆ ਕੇ ਉਹਨਾਂ ਦੇ ਹੀ ਸਮੋਸੇ ਖਾਂਦੇ ਨੇ। ਇਸ ਦੁਕਾਨ ਉਹਨਾਂ ਦੀ ਸੱਠ ਸਾਲ ਤੋਂ ਜ਼ਿਆਦਾ ਪੁਰਾਣੀ ਹੈ ਔਰ ਇਸ ਟਾਈਮ ਇਸ ਦੁਕਾਨ ਦੇ ਉੱਤੇ ਤੀਸਰੀ ਪੀੜ੍ਹੀ ਕੰਮ ਕਰ ਰਹੀ ਆ। ਗੱਲ ਕਰਦੇ ਆ ਉਹਨਾਂ ਦੇ ਨਾਲ ਜਿਹੜੇ ਸਮੋਸੇ ਬਣਾਉਂਦੇ ਨੇ, ਉਹਨਾਂ ਦੇ ਸਮੋਸਿਆਂ 'ਚ ਕੀ ਇਹੋ ਜਿਹੀ ਖਾਸੀਅਤ ਹੈ, ਕੀ ਇਹੋ ਜਿਹਾ ਮਟੀਰੀਅਲ ਪਾਉਂਦੇ ਨੇ ਕਿ ਜਿਹੜੇ ਲੋਕੀ ਇੱਕ ਵਾਰੀ ਖਾ ਜਾਂਦੇ ਨੇ ਤੇ ਦੁਬਾਰਾ ਬਾਰ-ਬਾਰ ਆ ਕੇ ਖਾਂਦੇ ਨੇ। ਗੱਲ ਕਰਦੇ ਆ ਸਮੋਸਾ ਬਣਾਉਣ ਵਾਲਿਆਂ ਦੇ ਨਾਲ, ਉਹਨਾਂ ਦਾ ਇਸ ਦੇ ਬਾਰੇ ਕੀ ਕਹਿਣਾ ਹੈ। बिमल दास जी, सबसे पहले तो ये बताओ, आप ये जो समोसे बना रहे हो इसमें क्या क्या मटेरियल यूज़ होता है और जो इसमें मसाला वगैरह होता है क्या आपका घर का बना होता है या बाजार से लाते हो?
नहीं नहीं, हम अपना ही मसाला पिसाते हैं। ਔਰ ਜੇ ਅੱਜ ਕੱਲ੍ਹ ਜਿਹੜੇ ਆ ਧਨੀਆ ਹੁਣ ਪੰਜਾਹ ਰੁਪਏ ਕਿੱਲੋ ਹੈ, ਫਿਰ ਪੰਜ ਸੌ ਰੁਪਏ ਵੀ ਕਿੱਲੋ ਹੋਊਗਾ। ਜੋ ਅਸੀਂ ਤਾਂ ਵੀ ਪਾਣੀ, ਆਪਣੀ ਕੁਆਲਿਟੀ ਘੱਟ ਨਹੀਂ ਕਰਨੀ, ਠੀਕ ਹੈ ਜੀ। ਜੇ ਹਾਂ ਵੀ ਮਤਲਬ ਮੰਨ ਲਓ ਪੰਜ ਸੌ ਹੈ ਤਾਂ ਨਹੀਂ ਦੇ- ਪਾਉਣਾ, ਇਹ ਕੰਮ ਨਹੀਂ ਪਾਣੇ ਅਸੀਂ ਬਾਰਾਂ ਮਹੀਨੇ ਤੀਹ ਦਿਨ। ਇੱਕ ਸਾਫ ਸੁਥਰੀ ਚੀਜ਼ ਹੈ ਸਾਡੀ, ਆਲੂ ਉਬਾਲ ਕੇ ਪਾਣੇ ਔਰ ਪੂਰੇ ਲੂਣ ਮਿਰਚ ਸਾਡੇ ਬਿਲਕੁਲ ਨੋਰਮਲ ਹੁੰਦੇ ਆ।
ਇਹ ਇਹ ਜਿਹੜੇ ਸਮੋਸੇ ਆ, ਤੁਸੀਂ ਦੇ ਸਵੇਰੇ ਡੇਲੀ ਇਹਨਾਂ ਨੂੰ ਫਰੈਸ਼ ਬਣਾਉਂਦੇ ਹੋ ਔਰ ਸ਼ਾਮ ਤੱਕ ਸਾਰੇ ਵਿਕ ਜਾਂਦੇ ਨੇ, ਕਿ ਅਗਲੇ ਦਿਨ ਤੱਕ ਵੀ ਤੁਸੀਂ ਛੱਡਦੇ ਹੋ ਵੇਚਣ ਦੇ ਲਈ?
ਕਿਉਂਕਿ ਨਹੀਂ, ਅਸੀਂ ਡੇਲੀ ਬਣਾਉਂਦੇ ਹਾਂ। ਪਹਿਲਾਂ ਆ ਕੇ ਗੁਲਾਬ ਜਾਮਣਾ ਬਣਾਈ ਦੀਆਂ, ਫਿਰ ਉਸ ਤੋਂ ਬਾਅਦ ਗੁਲਾਬ ਜਾਮਣਾ ਦਸ ਵਜੇ, ਦਸ ਸਾਢੇ ਦਸ ਵਜੇ ਤਿਆਰ ਹੋ ਜਾਂਦੇ। ਫਿਰ ਉਸ ਤੋਂ ਬਾਅਦ ਅਸੀਂ ਸਮੋਸੇ ਦੀ ਤਿਆਰੀ ਕਰਦੇ ਹਾਂ। ਸਮੋਸੇ ਸਾਢੇ ਗਿਆਰਾਂ ਵਜੇ ਰੈ- ਸ਼ੁਰੂ ਕਰਦੇ ਹਾਂ ਰੋਜ਼। ਗਾਹਕ ਸਾਡੇ ਮੁੜ ਜਾਣ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਕਦੇ ਨਹੀਂ।
ਇਹ ਕਿੰਨੇ ਕੁ ਸਾਲ ਪੁਰਾਣੀ ਇਹ ਦੁਕਾਨ ਹੈਗੀ ਆ
ਇਹ ਸੱਠ ਪੈਂਹਠ ਸਾਲ ਪੁਰਾਣੀ ਹੈ ਜੀ, ਇਸ ਤੋਂ ਉੱਪਰ ਹੀ ਹੈ।
ਤੇ ਇਸ ਸਮੇਂ ਇਸ ਦੁਕਾਨ ਦੇ ਉੱਤੇ ਕਿੰਨਵੀਂ ਪੀੜ੍ਹੀ ਹੈਗੀ ਜੋ ਕੰਮ ਕਰ ਰਹੀ ਹੈ?
ਇਹ ਤੀਸਰੀ ਪੀੜ੍ਹੀ ਹੈ ਜੀ। ਪਹਿਲਾਂ ਸ੍ਰੀ ਬ੍ਰਹਮਾਨੰਦ ਜੀ ਸੀਗੇ, ਉਹ ਸਾਡੇ ਗੁਰੂ ਜੀ ਸੀਗੇ। ਫਿਰ ਉਹਨਾਂ ਦਾ ਬੇਟਾ ਰਾਮ ਕੁਮਾਰ ਸ਼ਰਮਾ, ਫਿਰ ਹੁਣ ਵਿਪਨ ਸ਼ਰਮਾ।
ਹੂੰ ਜੀ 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 ਜੀ।
ਹਾਂਜੀ।
ਜਿਹੜੇ ਇਹ ਸਮੋਸੇ ਨੇ, ਇਹ ਸਾਰੇ ਦਿਨ ਵਿੱਚ ਕਿੰਨੇ ਕੁ ਬਣ ਜਾਂਦੇ, ਕਿੰਨੇ ਕੁ ਲੱਗ ਜਾਂਦੇ ਨੇ, ਕਿੰਨੇ ਕੁ ਮਤਲਬ ਕਹਿਣ ਦਾ ਮਤਲਬ ਕਿੰਨੇ ਕੁ ਸਮੋਸੇ ਸਾਰਾ ਦਿਨ ਦਿਨ ਲਾਗਤ ਲੱਗਦੀ ਹੈ ਜੀ?
ਸਰ, ਅਸੀਂ ਤਾਂ ਕਦੇ ਗਿਣਿਆ ਨਹੀਂ ਹੈ। ਅਸੀਂ ਸਾਡੇ ਕੋਲ ਜਿੰਨੇ ਬਣ ਜਾਵੇ, ਅਸੀਂ ਨਾਲੇ ਨਾਲ ਬਣਾਈ ਜਾਂਦੇ, ਨਾਲੇ ਨਾਲ ਛੱਡੀ ਜਾਂਦੇ ਹਾਂ। ਨਾਲੇ ਘਾਣੇ ਹੀ ਉਸ ਹਿਸਾਬ ਨਾਲ ਕੱਢੀਦਾ, ਜੇ ਅਗਲੇ ਮੁੱਕ ਜਾਣ ਫੇਰ ਛੱਡਣੇ। ਹਾਂਜੀ, ਫਰੈਸ਼।
ਕੀ ਜਿਹੜੇ ਤੁਹਾਡੇ ਸਮੋਸੇ ਹੈ, ਇਹਨਾਂ ਦੇ ਵਿੱਚ ਆਇਲ ਤੁਸੀਂ ਕਿਸ ਕਿਸਮ ਦਾ ਯੂਜ਼ ਕਰਦੇ ਹੋ?
ਅਸੀਂ ਡਾਲਡਾ ਯੂਜ ਕਰਦੇ ਹਾਂ ਜੀ, ਵਧੀਆ, ਸਭ ਤੋਂ ਵਧੀਆ ਬਨਸਪਤੀ, ਅਤੇ ਬਾਕੀ ਮਟੀਰੀਅਲ ਸਾਡਾ ਵਧੀਆ। ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਸਾਡੇ ਤੋਂ ਵਧੀਆ ਤੋਂ ਵਧੀਆ ਬਣੇ ਅਤੇ ਲੋਕ ਸਾਡੀਆਂ ਤਾਰੀਫਾਂ ਕਰਨ, ਔਰ ਦੂਰੋਂ ਦੂਰੋਂ ਆਉਂਦੇ ਆ ਵੀ ਇਹ ਲੋਕ ਕਹਿੰਦੇ, ਕੋਈ ਕਹਿੰਦੇ ਕਾਲਜ ਅਸੀਂ ਪੜ੍ਹਦੇ ਸੀ, ਇੰਨੇ ਸਾਲ ਹੋ ਗਏ, ਤਾਂ ਵੀ ਹੁਣ ਵੀ ਅਸੀਂ ਉਹੀ ਟੇਸਟ ਖਾ ਰਹੇ ਹਾਂ, ਉਦੋਂ ਵੀ ਉਹੀ ਟੇਸਟ ਖਾ ਰਹੇ।
ਅੱਛਾ ਮਟੀਰੀਅਲ, ਅੱਛਾ ਮਸਾਲਾ ਯੂਜ਼ ਕਰਦੇ ਨੇ ਔਰ ਇਹਨਾਂ ਦੇ ਡੇਲੀ ਦੇ ਡੇਲੀ ਇੱਥੇ ਰਸ਼ ਲੱਗਾ ਰਹਿੰਦਾ ਹੈ। ਹੁਣ ਗੱਲ ਕਰਦੇ ਹਾਂ ਬਾਹਰ ਜਿਹੜੇ ਇਹਨਾਂ ਦੇ ਕੋਲ ਸਮੋਸੇ ਖਾਣ ਆਉਂਦੇ ਨੇ, ਉਹਨਾਂ ਦੇ ਕੋਲੋਂ ਪੁੱਛਦੇ ਆ ਕਿ ਇਹਨਾਂ ਦੇ ਸਮੋਸੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਲੱਗਦੇ ਨੇ ਔਰ ਕਿੰਨਾ ਚਿਰ ਹੋ ਗਿਆ ਉਹਨਾਂ ਦੇ ਸਮੋਸੇ ਖਾਂਦਿਆਂ ਨੂੰ। ਕਿਸ ਤਰ੍ਹਾਂ ਦੇ ਲੱਗੇ ਇਹਨਾਂ ਦੇ ਸਮੋਸੇ?
ਸਮੋਸੇ ਵਧੀਆ ਭਾਈ। ਅਸੀਂ ਚੱਲੇ ਤਾਂ ਕਿਤੇ ਹੋਰ ਸੀ ਖਾਣ, ਇਹ ਕਹਿੰਦਾ ਉੱਥੇ ਜਾਣਾ ਕਾਲਜ ਰੋਡ ਤੇ ਖਾਣ। ਇਹ ਸਪੈਸ਼ਲ ਗੱਡੀ ਮੋੜ ਲਈ ਹੁਣ ਉੱਥੋਂ ਆਉਂਦੇ ਹੋਏ।
ਕਿੰਨਾ ਚਿਰ ਹੋ ਗਿਆ ਇਹਨਾਂ ਦੇ ਸਮੋਸੇ ਖਾਂਦਿਆਂ?
ਕਿੰਨਾ ਟਾਈਮ ਹੋ ਗਿਆ ਬਾਬੇ?
ਸਾਨੂੰ ਵੀਰੇ ਹੋ ਹੀ ਗਏ ਘੱਟੋ ਘੱਟ ਚਾਰ ਕੁ ਪੰਜ ਸਾਲ ਹੋ ਗਏ ਸਾਨੂੰ ਇੱਥੇ ਖਾਂਦੇ। ਜੇ ਅਸੀਂ ਲੰਘ ਕੇ ਜਾਂਦੇ ਹਾਂ ਨਾ, ਸਾਨੂੰ ਸਪੈਸ਼ਲ ਖਾਣਾ ਹੀ ਪੈਂਦਾ ਇੱਥੇ ਖੜ੍ਹ ਕੇ।
ਕੀ ਖਾਸੀਅਤ ਕੀ ਹੈਗੀ ਇਹਨਾਂ ਦੇ?
ਇਹਨਾਂ ਦੇ ਟੇਸਟ ਦੀ ਨਾ, ਇਹਨਾਂ ਦੀ ਜੋ ਕੁਆਲਿਟੀ ਆ, ਉਹ ਕਿਤੇ ਮਿਲ ਹੀ ਨਹੀਂ ਰਹੀ ਸਾਨੂੰ।
ਇਹ ਵੀ ਪੱਕਾ ਭਾਜੀ, ਸਮੋਸਾ ਖਾਣ ਨਾਲ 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 ਹੀ ਗੁਲਾਬ ਜਾਮੁਨ ਵੀ ਪੱਕਾ ਹੀ ਖਾਣਾ ਹੁੰਦਾ। ਇਹ ਨਹੀਂ ਕਿ ਇਹ ਛੱਡ ਦੇਣਾ ਆਪਾਂ ਵਿੱਚ।
ਯਾਨੀ ਕਿ ਸਾਰਾ ਲੁਧਿਆਣਾ ਘੁੰਮ ਕੇ ਤੁਸੀਂ ਇੱਥੇ ਸਮੋਸੇ ਖਾਣਾ ਦਾ ਕੁਛ ਤਾਂ ਗੱਲਬਾਤ ਹੈ।
ਬਿਲਕੁਲ ਜੀ ਬਿਲਕੁਲ, ਸਵਾਦ ਟੇਸਟ ਹੀ ਲੱਗਿਆ ਹੋਇਆ ਹੁਣ ਦਾ, ਇਹੀ ਖਾ ਕੇ ਖੁਸ਼ ਹੁੰਦੇ ਆ। ਆਮ ਤਾਂ ਬਹੁਤ ਜਗ੍ਹਾ ਮਿਲੀ ਜਾਂਦੇ ਆ, ਪਰ ਉਹ ਗੱਲਬਾਤ ਨਹੀਂ ਹੈਗੀ ਜੋ ਇਹਨਾਂ ਦੇ ਆ।
ਗੁਲਾਬ ਜਾਮਣਾ ਦੇ ਵਿੱਚ ਕੀ ਟੇਸਟ ਹੈ, ਕੀ ਕੀ ਇਹੋ ਜਿਹਾ ਟੇਸਟ ਆ ਉਹ ਵੀ ਇੱਥੇ ਖਾਣਾ ਪਿਆ?
ਉਹ ਬਸ ਇੱਕ ਮਿੱਠੇ ਦਾ ਸ਼ੌਂਕ ਹੁੰਦਾ, ਨਾਲ ਨਾਲ ਨਮਕੀਨ ਨਾਲ ਮਿੱਠਾ ਵੀ ਚਾਹੀਦਾ ਹੁੰਦਾ।
ਫੇਰ ਹੀ ਗੱਲ ਬਣਦੀ ਆ।
ਬਾਕੀ ਹਲਵਾਈਆਂ ਦੇ ਵੀ ਗੁਲਾਬ ਜਾਮਣ ਹੈਗੇ, ਲੇਕਿਨ ਇੱਥੇ ਦੇ ਗੁਲਾਬ ਜਾਮਣ ਕਿਉਂ ਜ਼ਿਆਦਾ ਸਵਾਦ ਲੱਗਦੇ ਆ?
ਇੱਕ ਤਾਂ ਵੀਰੇ ਇਹਨਾਂ ਦੀ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਕੁਆਲਿਟੀ ਆ ਨਾ ਜਿਹੜੀ ਇਹਨਾਂ ਦੀ ਏ ਵਨ ਹੀ ਆ ਉਹ। ਇੱਕ ਸਾਈਜ਼ ਦੇ ਵਿੱਚ ਬਹੁਤ ਵਧੀਆ ਵਾ ਗੁਲਾਬ ਜਾਮਣ ਇਹਨਾਂ ਦੀ, ਸਮਝ ਲਓ ਇੱਕ ਮੂੰਹ 'ਚ ਖੁਰਦੀ ਹੋਈ ਜਾਂਦੀ ਆ ਰੱਖੀ ਦੀ ਤਾਂ ਇਹ ਚੀਜ਼ ਆ ਵੀਰੇ ਮੇਨ।
ਫਰੈਸ਼ਨੈਸ, ਟੇਸਟ ਹੈ, ਚਟਨੀ ਦਾ ਸਵਾਦ ਹੈ, ਬਾਕੀ ਰੈਗੂਲਰ ਕਸਟਮਰ ਹੀ ਇਹਨਾਂ ਦੇ ਅਸੀਂ।
ਜਿੰਨੀ ਵਾਰ ਲੰਘਦੇ ਹੋ
ਹਾਂ, ਜਿੰਨੀ ਵਾਰ ਲੰਘੀ ਇਸ ਰੋਡ ਤੋਂ ਖਾ ਕੇ ਜਾਈਦਾ।
ਤੇ ਘਰਦਿਆਂ ਵਾਸਤੇ ਵੀ ਲੈ ਕੇ ਜਾਂਦੇ ਹੋ?
ਘਰਦੇ ਆਪ ਹੀ ਆ ਜਾਂਦੇ ਆ ਜੀ, ਘਰਦੇ ਆਪ ਹੀ ਖਾ ਕੇ ਆਏ- ਖਾ ਲੈਂਦੇ ਇੱਥੇ ਆ ਕੇ।
ਤੁਸੀਂ ਕੀ ਕਹਿਣਾ ਚਾਹੋਗੇ ਭਾਜੀ ਇਹਨਾਂ ਦੇ ਸਮੋਸੇ ਦੇ ਬਾਰੇ?
ਸਮੋਸੇ ਜੀ ਇਹਨਾਂ ਦੇ ਫਰੈਸ਼ ਆ, ਓਇਲੀ ਫਰੀ ਨੇ, ਟੇਸਟ ਦਾ ਬਹੁਤ ਜ਼ਿਆਦਾ ਫਰਕ ਆ। ਫਰੈਸ਼ ਤਾਂ ਹੈਗਾ ਹੀ ਆ, ਜਿਵੇਂ ਭਾਜੀ ਨੇ ਦੱਸਿਆ।
ਤੇ ਹਰ ਵਾਰ ਹੀ ਆਉਂਦੇ ਇੱਥੇ ਖਾਣ?
ਹਾਂਜੀ, ਜਦੋਂ ਲੰਘੀ ਤਾਂ ਖਾ ਕੇ ਜਾਈਦੇ।
ਕਿੰਨਾ ਕੁ ਚਿਰ ਹੋ ਗਿਆ ਤੁਸੀਂ ਇਹਨਾਂ ਦੇ ਸਮੋਸੇ ਖਾਂਦੇ?
ਮੈਂ ਕਾਲਜ ਪੜ੍ਹਦਾ ਸੀ ਇੱਥੇ, ਉਹਦਾ ਆ ਰਿਹਾ।
ਕੀ ਖਾਸ ਗੱਲਬਾਤ ਹੈ ਇਹਨਾਂ ਦੇ ਸਮੋਸਿਆਂ ਦੇ ਵਿੱਚ?
ਸਮੋਸੇ ਕਾਲਜ ਟਾਈਮ ਤੋਂ ਖਾਂਦਾ ਸੀ ਮੈਂ। ਕਾਲਜ 'ਚ ਪੜ੍ਹਦਾ ਸੀ, ਗੌਰਮੈਂਟ ਕਾਲਜ 'ਚ, ਉੱਨੀ ਸੌ ਅੱਸੀ ਬਿਆਸੀ 'ਚ। ਤਦ ਸਟੂਡੈਂਟ ਜਦੋਂ ਸੀ ਉਦੋਂ ਖਾਈਦੇ ਸੀ, ਉਦੋਂ ਬਾਅਦ ਘੱਟ ਗਏ।
ਹੂੰ ਹੂੰ
ਹੁਣ ਵੀ ਕਦੇ ਕਦੇ ਫਿਰ ਆ ਜਾਈਦਾ ਗੁਲਾਬ ਜਾਮੁਨ, ਸਮੋਸੇ ਵਗੈਰਾ ਲੈਣ।
ਮੈਂ ਪੁੱਛ ਰਿਹਾ ਸੀ ਕੀ ਖਾਸ ਗੱਲਬਾਤ ਕੀ ਹੈਗੀ ਇਹਨਾਂ ਦੇ ਸਮੋਸਿਆਂ ਦੇ ਟੇਸਟ ਵਿੱਚ?
ਖਾਸ ਤਾਂ ਕਿ ਆਇਲੀ ਨਹੀਂ ਹੈ, ਮਿਰਚ ਮਸਾਲਾ ਘੱਟ ਹੈ, ਠੀਕ ਹੈ।
ਟੇਸਟ ਲੱਗ ਗਿਆ।
ਹਾਂ, ਇਸ ਕਰਕੇ।
ਤੇ ਪਹਿਲਾਂ ਜਦੋਂ ਤੁਸੀਂ ਖਾਣਾ ਆਉਂਦੇ ਸੀ ਉਦੋਂ ਸਮੋਸਾ ਕਿੰਨੇ ਦਾ ਸੀਗਾ?
ਮੈਨੂੰ ਯਾਦ ਹੈ ਜੀ, ਕਰੀਬ ਪੰਜਾਹ ਪੈਸੇ ਦਾ ਸੀ ਉਸ ਟਾਈਮ।
ਉਦੋਂ ਵੀ ਖਾਂਦੇ ਸੀਗੇ?
ਅੱਸੀ ਬਿਆਸੀ ਦੀ ਗੱਲ ਹੈ।
ਉਦੋਂ ਵੀ ਖਾਂਦੇ ਸੀਗੇ?
ਹਾਂ, ਸਟੂਡੈਂਟ ਆਉਂਦੇ ਸੀ, ਅਸੀਂ ਇਕੱਠੇ ਖਾਂਦੇ ਸੀ ਤੇ ਖੜ ਕੇ, ਜਿੱਦਾਂ ਹੁਣ ਵੀ ਖਾਈ ਆਪ ਬੱਚੇ ਖਾ ਰਹੇ ਨੇ।
ਹੁਣ ਤੁਹਾਡੇ ਬੱਚੇ ਪੜ੍ਹਦੇ ਨੇ, ਹੁਣ ਤੁਸੀਂ ਆਪ ਵੀ ਖਾਣ ਆਉਂਦੇ ਹੋ?
ਹਾਂ।
ਐਕਚੁਅਲੀ ਇਸ ਤਰ੍ਹਾਂ ਹੈ ਵੀ ਮੈਂ ਲੁਧਿਆਣੇ 'ਚ ਮੇਰਾ ਜਨਮ ਹੋਇਆ। ਪਿਛਲੇ ਪੰਤਾਲੀ ਸਾਲਾਂ ਤੋਂ ਮੈਂ ਕੈਨੇਡੀਅਨ ਸਿਟੀਜ਼ਨ ਹਾਂ। ਅਸੀਂ ਬਾਹਰ ਵੀ ਚਾਹੇ ਚਲੇ ਗਏ, ਲੇਕਿਨ ਮੈਨੂੰ ਅੱਜ ਵੀ ਯਾਦ ਹੈ ਵੀ ਜਦੋਂ ਮੇਰਾ ਮੈਂ ਗਵਰਨਮੈਂਟ ਮਾਡਲ ਸਕੂਲ 'ਚ ਪੜ੍ਹਦਾ ਸੀਗਾ, ਮੇਰਾ ਬਰਥਡੇ ਸੀ, ਉਦੋਂ ਵੀ ਸਮੋਸੇ ਇੱਥੋਂ ਹੀ ਆਉਂਦੇ ਸੀ, ਹਮੇਸ਼ਾ ਇੱਥੋਂ ਹੀ ਆਉਂਦੇ ਰਹੇ ਆ। ਤੇ ਹੁਣ ਵੀ ਅਸੀਂ ਜੇ ਸਾਡੇ ਘਰ 'ਚ ਕੋਈ ਫੰਕਸ਼ਨ ਹੁੰਦਾ ਤੇ ਅਸੀਂ ਇਹਨਾਂ ਦੇ ਸਮੋਸੇ ਆਰਡਰ ਕਰਦੇ ਹਾਂ। Price does not matter, but I think the quality is a really, really good and it's very healthy. It's a very healthy food. The best uh, food in Ludhiana, especially as far as uh, samosa and uh, gulab jamun is concerned, I, think I think uh, this is a place.
ਜਿਸ ਤਰ੍ਹਾਂ ਤੁਸੀਂ ਇੰਡੀਆ ਛੱਡ ਕੇ ਬਾਹਰ ਵੀ ਚਲੇ ਗਏ ਹੋ, ਸੋ ਉੱਥੇ ਸਿਟੀਜ਼ਨਸ਼ਿਪ ਹੋ ਗਏ ਹੋ,
ਹਾਂਜੀ, ਮੈਂ ਸਿਟੀਜ਼ਨ ਉੱਥੇ ਕੈਨੇਡਾ ਸਿਟੀਜ਼ਨ ਹੈ ਜੀ ਮੈਂ।
ਤੇ ਕੀ ਉੱਥੇ ਇਸ ਤਰ੍ਹਾਂ ਦੇ ਸਮੋਸੇ ਮਿਲਦੇ ਨੇ?
ਨਹੀਂ ਜੀ, ਨਹੀਂ, ਕਿਉਂਕਿ ਨਾ ਦੇਖੋ, ਇੱਕ ਚੀਜ਼ਾਂ ਉਹੀ ਹੁੰਦੀਆਂ, ਇੱਕ ਕਹਿੰਦੇ ਨੇ ਵੀ ਬਣਾਉਣ ਵਾਲੇ ਦਾ ਇੱਕ ਟੇਸਟ ਅਲੱਗ ਹੁੰਦਾ। ਹੁਣ ਉੱਥੇ ਵੀ ਸ਼ਾਪਸ ਬਹੁਤ ਹੈ, ਲੋਕ ਅਸੀਂ ਸਮੋਸਾ ਪਾਰਟੀਜ਼ ਹੈ, ਲੋਕ ਘਰਾਂ 'ਚ ਵੀ ਸਮੋਸੇ ਬਣਾਉਂਦੇ ਆ, ਲੇਕਿਨ ਇੱਦਾਂ ਦਾ ਸਮੋਸਾ ਨਹੀਂ ਖਾਇਆ, ਨਹੀਂ ਖਾਇਆ।
ਓਕੇ ਜੀ।
ਜਿਸ ਤਰ੍ਹਾਂ ਕਿ ਬੋ ਜੀ ਨੇ ਦੱਸਿਆ ਕਿ ਬੇਸ਼ੱਕ ਉਹ ਕੈਨੇਡੀਅਨ ਸਿਟੀਜ਼ਨ ਨੇ, ਇੰਡੀਆ ਛੱਡ ਕੇ ਚਲੇ ਗਏ ਹੋਏ ਨੇ, ਲੇਕਿਨ ਇਹਨਾਂ ਦੇ ਜੋ ਸਮੋਸੇ ਦਾ ਸਵਾਦ ਹੈ ਉਹ ਉਹਨਾਂ ਨੂੰ ਇੱਥੇ ਖਿੱਚ ਕੇ ਹੀ ਲੈ ਆਉਂਦਾ ਹੈ, ਕਿਉਂਕਿ ਇਹਨਾਂ ਦੇ ਬਣੇ ਹੋਏ ਜਿਹੜੇ ਸਮੋਸੇ ਨੇ, ਇੱਕ ਤਾਂ ਆਇਲ ਫ੍ਰੀ ਨੇ, ਦੂਸਰਾ ਟੇਸਟ ਇਸ ਤਰ੍ਹਾਂ ਦਾ ਹੈ ਕਿ ਕਈ ਪਰਸਨ ਤਾਂ ਜਿਹੜੇ ਬਚਪਨ ਤੋਂ ਲੈ ਕੇ ਕਾਲਜ ਟਾਈਮ ਤੱਕ ਸੀਗੇ, ਉਦੋਂ ਤੋਂ ਸਮੋਸੇ ਖਾਂਦੇ ਆ ਰਹੇ ਆ ਤੇ ਹੁਣ ਉਹਨਾਂ ਦੇ ਬੱਚੇ ਵੀ ਇੱਥੇ ਸਮੋਸੇ ਖਾਣ ਆ ਰਹੇ ਨੇ। ਅਗਰ ਤੁਸੀਂ ਵੀ ਵਧੀਆ ਟੇਸਟੀ ਔਰ ਕ੍ਰਿਸਪੀ ਸਮੋਸੇ ਖਾਣਾ ਚਾਹੁੰਦੇ ਹੋ ਤਾਂ ਕਾਲਜ ਰੋਡ ਦੇ ਉੱਤੇ ਇਹਨਾਂ ਦੀ ਸ਼ੋਪ ਹੈਗੀ ਆ। ਇਹਨਾਂ ਦੇ ਕੋਲ ਅਕਸਰ ਹੀ ਰਸ਼ ਲੱਗਿਆ ਰਹਿੰਦਾ ਹੈ। ਤੇ ਹੈਲਥੀ ਖਾਓ ਤੇ ਆਪਣਾ ਹੈਲਦੀ ਹੀ ਲਾਈਫ ਜਿਓ। ਇਸ ਦੇ ਨਾਲ ਹੀ ਕੈਮਰਾ ਪਰਸਨ ਰਕੇਸ਼ ਦੇ ਨਾਲ ਵੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।